ਰਖਸ਼ ਦੇਖ ਰਹੇ ਸਾਰੇ ਦੋਸਤੋ ਮਿੱਤਰੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦੋਸਤੋ ਪੰਜਾਬ ਦੇ ਵਿੱਚ ਇਸ ਟਾਈਮ ਲੋਕ ਸਭਾ ਦੀਆਂ ਚੋਣਾਂ ਲੈ ਕੇ ਵੱਖ-ਵੱਖ ਪਾਰਟੀਆਂ ਵੱਲੋਂ ਆਪਣੀਆਂ ਆਪਣੀਆਂ ਸਰਗਰਮੀਆਂ ਵਧ ਦਿੱਤੀਆਂ ਗਈਆਂ ਜੇ ਅਗਰ ਗੱਲ ਕਰੀਏ ਛੋਣੀ ਕਾਲੀ ਦਲ ਦੀ ਛੋਣੀ ਕਾਲੀ ਦਲ ਵੱਲੋਂ ਜਿੱਥੇ ਮਾਗੀ ਮੇਲੇ ਦੇ ਉੱਤੇ ਆਉਂਦੀਆਂ ਵੱਡੀਆਂ ਦੋ ਕਾਨਫਰੰਸਾਂ ਕੀਤੀਆਂ ਗਈਆਂ ਬੀਤੇ ਦੰਦੇ ਵਿੱਚ ਮੋਗਾ ਜ਼ਿਲ੍ਹੇ ਦੇ ਚ ਪਿੰਡੇ ਤਖਤੂਪੁਰਾ ਕਿਉਂਕਿ ਤਖਤੂਪੁਰਾ ਬਹੁਤ ਵੱਡਾ ਇਤਿਹਾਸਕ ਸਥਾਨ ਹੈਗਾ ਉੱਥੇ ਵੀ ਸ਼੍ਰੋਮਣੀ ਕਾਲੀ ਦਾ ਲੋਰੋ ਵੱਡੀ ਕਾਨਫਰੰਸ ਕੀਤੀ ਗਈ ਉਸ ਕਾਨਫਰੰਸ ਦੇ ਵਿੱਚ ਵੱਡੇ ਕੰਦੇ ਵਿੱਚ ਲੋਕਾਂ ਨੇ ਸ਼ਮੂਲਤ ਕੀਤੀ ਜੇ ਅਗਰ ਬਾਘੇਪਨ ਦੀ ਗੱਲ ਕਰੀਏ ਬਾਘੇ ਪੁਰਾਣੇ ਤੋਂ ਵੀ ਸਰਦਾਰ ਸੁਖੀਰ ਸਿੰਘ ਮਾਲਾ ਤੇ ਸਰਦਾਰ ਜੀ ਸਿੰਘ ਮਾਲਾ ਦੀ ਗਵਾਈ ਵਿੱਚ ਵੱਡੀ ਗਤੀ ਦੇ ਵਿੱਚ ਜਿਹੜਾ ਵੱਡਾ ਕਾਫਲਾ ਲੈ ਕੇ ਉਸ ਤੱਕ ਪਹੁੰਚਾ ਉਸ ਕਾਨਫਰੰਸ ਦੇ ਵਿੱਚ ਸ਼ਾਮਲ ਹੋਇਆ ਜਿਹਦੀਆਂ ਤੁਸੀਂ ਵੀ ਰਾਂ ਤੁਹਾਨੂੰ ਨਾਲ ਅਸੀਂ ਦਿਖਾ ਵੀ ਰਹੇ ਹਾਂ ਤੇ ਨਾਲ-ਨਾਲ ਤੁਸੀਂ ਇਹ ਵੀ ਦੇਖ ਰਹੇ ਹੋ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਰੈਲੀ ਵਿੱਚ ਕਿੰਨੇ ਲੋਕਾਂ ਦਾ ਭਾਰੀ ਇਕੱਠ ਤੁਹਾਨੂੰ ਦਿਸਦਾ ਪਿਆ ਤੇ ਸਬੀਰ ਸਿੰਘ ਬਾਦਲ ਨੇ ਆਪਣੇ ਸੰਬੋਧਨ ਦੇ ਵਿੱਚ ਜੋ ਉਹਨਾਂ ਦੀ ਸਰਕਾਰ ਦਰਾਂ ਜੋ ਪੰਜਾਬ ਦਾ ਵਿਕਾਸ ਕੀਤਾ ਗਿਆ ਪੰਜਾਬ ਲਈ ਜੋ ਕੀਤਾ ਗਿਆ ਉਹ ਵੀ ਸਾਰੀਆਂ ਜੀਆਂ ਪ੍ਰਾਪਤੀਆਂ ਉਹਨਾਂ ਨੇ ਉਸ ਕਾਨਫਰੰਸ ਦੇ ਵਿੱਚ ਗਣਵਾਈਆਂ ਤੇ ਸੁਣਦੇ ਆ ਸਬੀਰ ਸਿੰਘ ਦੇ ਮੂੰਹੋਂ ਉਹਨਾਂ ਨੇ ਕੀ ਕੀ ਜਿਹੜੀ ਗੱਲਬਾਤ ਕੀਤੀ ਹੈ ਤਿੰਨ ਪਾਤਸ਼ਾਹੀਆਂ ਦੇ ਚਰਨਸ਼ੋਪ ਪਵਿੱਤਰ ਧਰਤੀ ਨੂੰ ਸਭ ਤੋਂ ਪਹਿਲੇ ਮੈਂ ਸਿਰ ਝੁਕਾ ਕੇ ਨਮਸਕਾਰ ਕਰਦਾ ਹਾਂ ਇਸ ਇਲਾਕੇ ਵਾਲੇ ਬੜੇ ਕੁਸ਼ਕਿਸਮਤ ਹੈ ਕਿ ਤਿੰਨ ਪਾਸ਼ਿਆਂ ਦੇ ਇੱਥੇ ਚਰਨਛੋਹ ਹੋਏ ਜੇ ਤੁਸੀਂ ਸਿੱਖ ਇਤਿਹਾਸ ਦੇਖੋ ਕੁਰਬਾਨੀਆਂ ਵਾਲਾ ਇਤਿਹਾਸ ਹੈ ਜ਼ੁਲਮ ਦੇ ਖਿਲਾਫ ਲੜਨ ਵਾਲਾ ਇਤਿਹਾਸ ਹੈ ਉਸੇ ਸੋਚ ਤੇ ਸ਼੍ਰੋਮਣੀ ਅਕਾਲੀ ਦਲ ਦਾ ਗਠਨ ਹੋਇਆ ਸ਼੍ਰੋਮਣੀ ਅਕਾਲੀ ਦਲ ਇੱਕ ਸੋਚ ਹੈ ਇੱਕ ਥੋੜੀ ਆਵਾਜ਼ ਹੈ ਇੱਕ ਥੋੜੀ ਫੌਜ ਹੈ ਪੰਜਾਬੀਆਂ ਦੀ ਦਿਲ ਦੀ ਧੜਕਣ ਹੈ ਸ਼੍ਰੋਮਣੀ ਅਕਾਲੀ ਦਲ ਕੋਈ ਕਿਸੇ ਦੀ ਜਾਇਦਾਦ ਨਹੀਂ ਥੋਡੀ ਪਾਰਟੀ ਹੈ ਤੁਹਾਡੇ ਬਜ਼ੁਰਗਾਂ ਨੇ ਖੂਨ ਪਸੀਨੇ ਨਾਲ ਇਸ ਪਾਰਟੀ ਨੂੰ ਖੜਾ ਕੀਤਾ ਹੈ ਸ਼ਹਾਦਤਾਂ ਦੇ ਕੇ ਖੜਾ ਕੀਤਾ ਹੈ ਤੁਸੀਂ ਜਿਹੜੇ ਨੌਜਵਾਨ ਬੱਚੇ ਉਹਨਾਂ ਨੂੰ ਇਤਿਹਾਸ ਦਾ ਪਤਾ ਨਹੀਂ 103 ਸਾਲ ਪਹਿਲੇ ਆਪਣੇ ਜਿੰਨੇ ਗੁਰੂ ਘਰ ਸੀ ਇੱਥੇ ਮਹੰਤਾਂ ਦਾ ਕਬਜ਼ਾ ਹੁੰਦਾ ਸੀ ਜਿਹੜੇ ਮਹੰਤ ਸੀ ਉਹ ਉੱਥੇ ਗੁਰੂ ਘਰਾਂ 'ਚ ਬੇਅਦਬੀਆ ਕਰਦੇ ਐਜੇ ਕੰਮ ਕਰਦੇ ਕਿ ਮੈਂ ਸਟੇਜ 'ਤੇ ਬਿਆਨ ਨਹੀਂ ਕਰ ਸਕਦਾ ਉਦੋਂ ਆਪਣੇ ਬਜ਼ੁਰਗਾਂ ਨੇ ਇਕੱਠੇ ਹੋ ਕੇ ਆਪਣੇ ਗੁਰੂ ਘਰਾਂ ਨੂੰ ਇਹਨਾਂ ਮੰਤਾਂ ਤੋਂ ਆਜ਼ਾਦ ਕਰਉਣ ਵਾਸਤੇ ਇਕੱਠੇ ਹੋਏ 103 ਸਾਲ ਪਹਿਲੇ ਤੇ ਉਹਨਾਂ ਨੇ ਸ਼੍ਰੋਮ ਨਹੀਂ ਗੁਰਦੁਆਰਾ ਪ੍ਰਬੰਧਕ ਕਮੇਟੀ ਬਣਾਈ ਤੇ ਮਹੰਤਾਂ ਨੂੰ ਗੁਰੂ ਘਰਾਂ ਚੋਂ ਕੱਢਿਆ ਜਦੋਂ ਆਪਣੇ ਬਜ਼ੁਰਗਾਂ ਨੇ ਕਮੇਟੀ ਬਣਾਈ ਫਿਰ ਉਹਨਾਂ ਨੇ ਸੋਚਿਆ ਅੱਗੇ ਤੋਂ ਜੇ ਸਾਡੇ 'ਤੇ ਹਮਲਾ ਹੋਇਆ ਜੇ ਕੋਈ ਜ਼ੁਲਮ ਕਰਨ ਲੱਗਿਆ ਆਪਣੇ 'ਤੇ ਆਪਾਂ ਨੂੰ ਇੱਕ ਤਾਕਤ ਚਾਹੀਦੀ ਏ ਇੱਕ ਫੌਜ ਚਾਹੀਦੀ ਏ ਤੇ ਉਦੋਂ ਦੀ ਲੀਡਰਸ਼ਿਪ ਨੇ ਇਕੱਠੇ ਹੋ ਕੇ 1 ਮਹੀਨੇ ਬਾਅਦ ਸ਼੍ਰੋਮਣੀ ਅਕਾਲੀ ਦਲ ਦਾ ਗਠਨ ਕੀਤਾ ਖਾਲਸਾ ਜੀ ਅਕਾਲੀ ਦਲ ਕੋਈ ਮਾਮੂਲੀ ਚੀਜ਼ ਨਹੀਂ ਹੈ ਮੈਂ ਤੁਹਾਨੂੰ ਹੀ ਪੁੱਛਣਾ ਚਾਹਣਾ ਅਕਾਲੀ ਦਲ ਨੂੰ ਸ਼੍ਰੋਮਣੀ ਅਕਾਲੀ ਦਲ ਨੂੰ 103 ਸਾਲ ਸੇਵਾ ਕਰਦੇ ਹੋ ਗਏ ਆ ਆਜ਼ਾਦੀ ਤੋਂ ਪਹਿਲੇ ਦੇਹੀ ਆਜ਼ਾਦੀ ਵਿੱਚ ਸਭ ਤੋਂ ਵੱਧ ਕੁਰਬਾਨੀਆਂ ਦੇਣ ਵਾਲਾ ਖਾਲੀ ਦਲ ਹੈ ਫਾਂਸੀ ਤੇ ਚੜ੍ਹ ਨਾਲੇ ਆਪਣੇ ਬਹਾਦਰ ਰੂਪమే ਆਂ ਜੇਲਾਂ ਚ ਅੰਗਰੇਜ਼ਾਂ ਨੇ ਅੰਦਰ ਆਪਣੇ ਜੇਲਾਂ ਚ ਭੇਜੇ ਖਾਲੀ ਦਲ ਦੇ ਆਪਣੇ ਸਿੱਖ ਕੌਮ ਦੇ ਯੋਧਿਆਂ ਨੂੰ ਭੇਜਿਆ ਕਿਸੇ ਹੋਰ ਨੇ ਕਿਸੇ ਕਿਸੇ ਤਾਮਿਲਨਾਡੂ ਦਾ ਕੋਈ ਬੰਦਾ ਗਿਆ ਜਾਂ ਹੋਰ ਕੋਈ ਸੂਬੇ ਦਾ ਗਿਆ ਕੁਰਬਾਨੀਆਂ ਤੁਸੀਂ ਦਿੱਤੀਆਂ ਮੈਂ ਤੁਹਾਨੂੰ ਪੁੱਛਣਾ ਚਾਹੁੰਦਾ ਪੰਜਾਬ ਆਪਣਾ ਘਰ ਹੈ ਇੱਥੇ ਆਪਾਂ ਜੰਮੇ ਪਲੇ ਆ ਆਪਣੇ ਮੁਸ਼ਕਿਲ ਆਪਣੇ ਹੱਕਾਂ ਲਈ ਆਪਣੇ ਪੰਜਾਬ ਨੂੰ ਤਗੜਾ ਕਰਨ ਵਾਸਤੇ ਕੌਣ ਹੈ ਇੱਥੇ ਅਕਾਲੀ ਦਲ ਤੋਂ ਬਗੈਰ ਮੈਂ ਪੁੱਛਣਾ ਚਾਹੁੰਦਾ ਇੱਥੇ ਕਾਂਗਰਸ ਪਾਰਟੀ ਹੈ ਵੋਟਾਂ ਲੈਂਦੀ ਥੋਤੋਂ ਹੁਣ ਝਾੜੂ ਵਾਲੇ ਆ ਗਏ ਬੀਜੇਪੀ ਆ ਗਈ ਪਹਿਲੇ ਕਾਮਰੇਡ ਸੀ ਅੱਜ ਕੀ ਕਾਂਗਰਸ ਨੇ ਕਿਤੇ ਸਿੱਖ ਧਰਮ ਬਾਰੇ ਕੋਈ ਗੱਲ ਕੀਤੀ ਲੜਾਈ ਕੀਤੀ ਉਹਨਾਂ ਹੱਕਾਂ ਦੀ ਕੀਤੀ ਸਗੋਂ ਉਹਨਾਂ ਨੇ ਟੈਂਕਾਂ ਤੋਂ ਬਸੇ ਦਰਬਾਰ ਸਾਹਿਬ ਤੇ ਹਮਲਾ ਕਰ ਦਿੱਤਾ ਤੇ ਤੁਸੀਂ ਦੇਖੋ ਕਿੰਨੇ ਆਪਣੇ ਭੈਣ ਭਰਾਵਾਂ ਦਾ ਕਤਲ ਅੰਮ ਕੀਤਾ ਪਰ ਆਪਾਂ ਭੁੱਲ ਜਾਂਦੇ ਆ ਆ ਝਾੜੂ ਵਾਲੇ ਨੇ ਥੋੜੀ ਕਿਤੇ ਆਵਾਜ਼ ਉਠਾਉ ਉਠਾਉਣਗੇ ਖਾਲਸਾ ਜੀ ਥੋੜੀ ਕੋਈ ਆਵਾਜ਼ ਹੋਣਗੇ ਥੋੜੀ ਲੜਾਈ ਲੜਨਗੇ ਕਰੀਪ ਕਿਸਾਨ ਦੀ ਲੜਾਈ ਲੜਨਗੇ ਪਰ ਆਪਾਂ ਸੋਚਦੇ ਨਹੀਂ ਐ ਭਾਜਪਾ ਲੜ ਸਕਦੀ ਐ ਕਜੇ ਕੋਈ ਲੜ ਸਕਦੀ ਐ ਜਾਂ ਲੜਦੀ ਰਹੀ ਐ ਇਤਿਹਾਸ ਗਵਾਹ ਤੇ ਥੋਡੀ ਆਪਣੀ ਮਾਂ ਪਾਰਟੀ ਸ਼ਰੋਪਨੀ ਕਾਲੀ ਦਲ ਪਰ ਕਰ ਕੀ ਦਿੱਤਾ ਆਪਾਂ ਉਹ ਆਪਣੀ ਫੌਜ ਨੂੰ ਕਮਜ਼ੋਰ ਕਰ ਦਿੱਤਾ ਆਪਣੀ ਫੌਜ ਨੂੰ ਕਮਜ਼ੋਰ ਕਰ ਦਿੱਤਾ ਅੱਜ ਅਮਰੀਕਾ ਦੁਨੀਆ ਤੇ ਕੌਣ ਰਾਜ ਕਰ ਰਿਹਾ ਅਮਰੀਕਾ ਉਹਨਾਂ ਦੀ ਫੌਜ ਤਕੜੀ ਹੈ ਕੱਲੀ ਫੌਜ ਤਕੜੀ ਹੈ ਇਸ ਕਰਕੇ ਅਮਰੀਕਾ ਦੁਨੀਆ ਦੇ ਰਾਜ ਕਰ ਰਿਹਾ ਹੈ ਅਜਿਹੇ ਇਰਾਕ ਸੀ ਫੌਜ ਹੈ ਨਹੀਂ ਸੀ ਤੇ ਜਿਹੜਾ ਹੋਂਦਾ ਕਬਜ਼ਾ ਕਰ ਲੈਂਦਾ ਸੀ ਤੇ ਹੁਣ ਕੀ ਗਿਆ ਤੁਸੀਂ ਆਪਣੀ ਫੌਜ ਨੂੰ ਕਮਜ਼ੋਰ ਕਰਦੇ ਕਰਦੇ ਆਹ ਜਿਹੜੀਆਂ ਨੈਸ਼ਨਲ ਪਾਰਟੀਆਂ ਨੇ ਦੇਖਿਆ ਨੈਸ਼ਨਲ ਪਾਰਟੀ ਨੇ ਦੇਖਿਆ ਕਿ ਕੌਮ ਦੀ ਸਭ ਤੋਂ ਵੱਡੀ ਤਾਕਤ ਅਕਾਲੀ ਦਲ ਹੈ ਕਿਉਂਕਿ ਇਹਨਾਂ ਦੀ ਫੌਜ ਹੈ ਝੂਠਾ ਪ੍ਰਚਾਰ ਸ਼ੁਰੂ ਕਰ ਦਿਓ ਆਪਾਂ ਗੱਲਾਂ ਚੋਂ ਲੱਗ ਗਏ ਝੂਠਾ ਪ੍ਰਚਾਰ ਕਰ ਕਰਕੇ ਕਰ ਕਰਕੇ ਆਪਾਂ ਉਹਨਾਂ ਦੀ ਗੱਲਾਂ ਜਾ ਗਏ ਤੇ ਆਪਾਂ ਆਪਣੀ ਫੌਜ ਨੂੰ ਕਮਜ਼ੋਰ ਕਰ ਲਿਆ ਤੇ ਉਹਨਾਂ ਦੇ ਤਰਫ ਦੇਖਣ ਲੱਗ ਗਏ ਉਹਨਾਂ ਨੇ ਤਾਂ ਲੁੱਟਣਾ ਸੀ ਮੁਗਲ ਇੱਥੇ ਆਏ ਲੁੱਟ ਕੇ ਲੈ ਗਏ ਅੰਗਰੇਜ਼ ਇੱਥੇ ਆਏ ਕਿ ਲਗੇ ਪਰ ਜੇ ਬਣਾਉਣ ਵਾਲਾ ਸੂਬਾ ਜਿੱਥੇ ਕੰਮ ਕਰਨ ਵਾਲਾ ਸੀ ਕਿਹਨੇ ਪਾਰਟੀ ਨੇ ਥੋੜੀ ਲੜਾਈ ਲੜੀ ਕਾਲੀ ਦਾ ਲਾਇ तकरीबन 75 ਸਾਲ ਤੋਂ ਉੱਤੇ ਦੇਸ਼ ਨੂੰ ਆਜ਼ਾਦ ਹੁੰਦੇ ਹੋ ਗਏ ਮੈਂ ਸਾਰੇ ਇੱਥੇ ਬਜ਼ੁਰਗ ਵੀ ਬੈਠੇ ਆ ਤੇ ਨੌਜਵਾਨ ਵੀ ਬੈਠੇ ਆ ਆਪਾਂ 75 ਸਾਲ ਪੁੱਲ ਗੀ ਆਪਾਂ ਪਿਛਲੇ 40 ਸਾਲ ਹੀ ਦੇਖ ਲੀਏ 45 ਸਾਲ ਹੀ ਦੇਖ ਲੀਏ ਬਹੁਤ ਹੁੰਦਾ 40 45 ਸਾਲ ਪਿਛਲੇ 40-45 ਸਾਲ ਦਾ ਇਤਿਹਾਸ ਕਿਉਂਕਿ ਸ਼ਾਇਦ ਤੁਹਾਨੂੰ ਯਾਦ ਰਹੂਗਾ ਕੀ ਹੁੰਦਾ ਸੀ ਪੰਜਾਬ ਤੇ ਕੀ ਬਣ ਗਿਆ ਕਿਤੇ ਤੁਸੀਂ ਹਿਸਾਬ ਜੋੜਿਆ ਨਹੀਂ ਪਿਛਲੇ 39 ਸਾਲਾਂ ਚ 40 ਸਾਲਾਂ ਤਕਰੀਬਨ 22-23 ਸਾਲ ਥੋੜੀ ਆਪਣੀ ਮਾਂ ਪਾਰਟੀ ਦਾ ਰਾਜ ਰਿਹਾ 10 ਸਾਲ ਕਾਂਗਰਸ ਦਾ ਰਾਜ ਰਿਹਾ ਤੇ 3 ਸਾਲ ਆ ਝਾੜੂ ਵਾਂਦੇ ਹੋ ਜਿਦੋਂ ਤੁਸੀਂ ਆਪਣੇ ਖੇਤ ਜਾਂਦੇ ਹੋ ਟਿਊਬਵਲ ਕਨੈਕਸ਼ਨ ਔਨ ਕਰਦੇ ਹੋ ਉਹ ਟਿਊਬਵਲ ਦਿੰਦਾ ਕਿਹਨੇ ਕਨੈਕਸ਼ਨ ਉਹਦੇ ਪਿਛਲੀ ਕਿਹਨੇ ਮaaf ਕੀਤੀ ਥੋਡੀ ਆਪਣੀ ਮਾਂ ਪਾਟੀ ਕਾਲੀ ਦਲ ਨੇ ਤੁਹਾਡੇ ਖਾਲਿਆਂ ਪੱਕੇ ਕਿਹਨੇ ਬਣਾਏ ਅਕਾਲੀ ਦਲ ਨੇ ਅੰਡਰਗਰਾਉਂਡ ਪਾਈਪਾਂ ਕਿਹਨੇ ਪਾਈਆਂ ਅਕਾਲੀ ਦਲ ਨੇ ਆ ਕਸ਼ੀਆਂ ਕਿਹਨੇ ਕੱਢੀਆਂ ਅਕਾਲੀ ਦਲ ਨੇ ਨਹਿਰਾਂ ਕਿਹੜੀਆਂ ਕੱਟੀਆਂ ਅਕਾਲੀ ਦਲ ਨੇ ਡੈਮ ਕਿਨੇ ਬਣਾਏ ਅਕਾਲੀ ਦਲ ਨੇ ਥਰਮਲ ਪਲਾਂਟ ਕਿਨੇ ਬਣਾਏ ਅਕਾਲੀ ਦਲ ਨੇ ਆ ਸਰਕਾਰ ਕਿਨੇ ਬਣਾਈਆਂ ਲਿੰਕ ਰੋਡਾਂ ਕਿਨੇ ਬਣਾਈਆਂ ਇਤਿਹਾਸ ਦੇਖ ਲਓ ਕਿਨੇ ਇਹਨਾਂ ਦੇ ਅਕਾਲੀ ਦਲ ਦੇ ਬਿਗਾਰੇ ਇੱਕ ਨਿਸ਼ਾਨੀ ਨਹੀਂ ਹੋਊਗਾ ਤੁਹਾਨੂੰ ਅੱਜ ਕਣਕ ਤੇ ਝੋਨਾ ਪਹਿਲੇ ਰੂਲਦਾ ਹੁੰਦਾ ਸੀ ਆ ਐਮਐਸਬੀ ਕਣਕ ਦੇ ਝੋਨੇ 'ਚ ਦੂ ਆਉਣ ਵਾਲਾ ਕਾਲੀ ਦਲ ਹੈ ਜਿਹੜੇ ਇੱਥੇ ਆ ਕੇ ਧਰਨੇ ਆਪਣਾ ਮੋਰਚੇ ਲਾ ਕੇ ਦਵਾਈ ਆ ਮੰਡੀਆਂ ਜਿੱਥੇ ਆਪਾਂ ਦਾਣਾ ਹੁਣ ਆਪਾਂ ਵੇਚਦੇ ਆ ਆ ਮੰਡੀਆਂ ਬਣਾਉਣ ਵਾਲਾ ਕੌਣ ਹੈ ਕਾਲੀ ਦਲ ਹੈ ਗਰੀਬ ਨੂੰ ਆਟਾ ਦਾਲ ਦੇਣ ਵਾਲਾ ਕੌਣ ਹੈ ਕਾਲੀ ਦਲ ਸ਼ਗਨ ਤੇ ਖੀਰ ਦੇਣ ਵਾਲਾ ਕੌਣ ਹੈ ਕਾਲੀ ਦਲ ਪੈਨਸ਼ਨ ਸਕੀਮ ਦੇਣ ਵਾਲਾ ਕੌਣਾ ਅਕਾਲੀ ਦਲ? ਐਸੀ ਬੱਚਿਆਂ ਨੂੰ ਪੜਾਉਣ ਵਾਲਾ ਸਕਾਲਰਸ਼ਿਪ ਦੇਣ ਵਾਲਾ ਅਕਾਲੀ ਦਲ ਹੈ। ਤੇ ਆ ਕਾਂਗਰਸ ਦਾ 10 ਸਾਲ ਰਿਹਾ 12 ਸਾਲ ਇੱਕ ਚੀਜ਼ ਦੱਸ ਦਿਓ ਇੱਕ ਚੀਜ਼ ਇੱਕ ਨਿਸ਼ਾਨੀ ਇੱਕ ਨਿਸ਼ਾਨੀ ਤੁਵਾ ਫਿਰ ਵੀ ਕਾਂਗਰਸ ਨੂੰ ਵੋਟਾ ਸਰਕਾਰਾਂ ਬਣਾ ਦਿੰਦੇ ਆ ਆ ਝਾੜੂ ਵਾਲੇ ਤੁਸੀਂ ਦੇਖੋ ਆਪਣੇ ਤੋਂ ਸਿਆਣੇ ਖਾਲਸਾ ਜੀ ਆਪਣੇ ਤੋਂ ਸਿਆਣੇ ਪੂਰਾ ਦੇਸ਼ ਹੈ ਮੈਂ ਤਾਂ ਸੋਚਦਾ ਸੀ ਆਪਣੇ ਖਾਲਸੇ ਬਹੁਤ ਸਿਆਣੇ ਆ ਆਪਣੇ ਤੋਂ ਸਿਆਣੇ ਹੁਣ ਦੇਸ਼ ਹੈ ਦੇਖੋ ਆ ਗੁਜਰਾਤ ਜਾ ਕੇ ਦੇਖੋ ਕਿੰਨੇ ਸਾਲ ਹੋ ਗਏ ਮੋਦੀ ਨੂੰ ਵੋਟਾਂ ਪਾਉਂਦੇ ਕਿਉਂਕਿ ਹੁਣ ਪਤਾ ਹੈ ਕਿ ਸਾਡਾ ਲੀਡਰ ਮੋਦੀ ਹੈ ਇਸ ਮੋਦੀ ਨੇ ਸਾਡੇ ਵਾਸਤੇ ਸਾਰਾ ਕੁਝ ਕੀਤਾ ਐ ਕੋਈ ਬਦਲਾ ਦੀ ਗੱਲ ਹੀ ਨਹੀਂ ਕਰਦੇ ਕਹਿੰਦੇ ਲੋੜ ਹੀ ਨਹੀਂ ਸਾਨੂੰ ਸਾਨੂੰ ਮੋਦੀ ਬਹੁਤ ਹੋ ਹੈ ਤੁਸੀਂ ਆ ਥੱਲੇ ਜਾ ਕੇ ਦੇਖੋ ਤਾਮਿਲਨਾਡੂ ਕਿਰਲਾ ਜਾ ਕੇ ਦੇਖੋ ਆਂਧਰਾ ਜਾ ਕੇ ਦੇਖੋ ਉਹਨਾਂ ਨੇ ਆਪਣੀ ਖੇਤਰੀਆਂ ਪਾਰਟੀਆਂ ਨੂੰ ਰੱਖਿਆ ਨੈਸ਼ਨਲ ਪਾਰਟੀਆਂ ਨੂੰ ਨਹੀਂ ਵੰਨ ਦਿੱਤਾ ਉਹਨਾਂ ਨੇ ਆਪਣੀ ਬੋਲੀ ਸੰਭਾਲੀ ਹੈ ਆਪਣਾ ਕਲਚਰ ਸੰਭਾਲਿਆ ਨੈਸ਼ਨਲ ਪਾਰਟੀਆਂ ਨੂੰ ਵੰਨ ਦਿੰਦੇ ਲਗਾਤਾਰ ਉਹਨਾਂ ਨੇ ਆਪਣੀ ਖੇਤਰੀ ਪਾਰਟੀਆਂ ਨੂੰ ਅੱਗੇ ਰੱਖਿਆ ਆ ਝਾੜੂ ਵਾਲੇ ਇੱਥੇ ਜਿਵੇਂ ਝੂਠ ਥੋੜੇ ਬੋਲਿਆ ਸੀ ਆ ਪੰਜ ਛੇ ਸੂਬਿਆਂ ਚ ਬੋਲ ਕੇ ਆਏ ਤੇ ਕੀ ਹੋਇਆ ਹੋਇਆ ਕਿੰਨੀਆਂ ਵੋਟਾਂ ਪਈਆਂ ਨੋ ਨੋ ਨੋਟਾ ਹੁੰਦਾ ਨਾ ਜਿਹੜਾ ਜਿੱਥੇ ਉਹ ਜਿੱਦੋਂ ਵੀ ਘਟ ਮੈਂ ਇੱਕ ਦਿਨ ਹਿਮਾਚਲ ਗਿਆ ਜਿੱਥੇ ਇਲੈਕਸ਼ਨ ਲੜ ਰਹੇ ਸੀ ਮੈਂ ਮਾਚਲ ਗਿਆ ਇੱਕ ਬੋਰਡ ਲਖਿਆ ਕੇਜਰੀਵਾਲ ਦਾ ਉੱਥੇ ਲੇ ਗਿਆ ਸੀ ਇੱਕ ਮੌਕਾ ਦੇ ਦਿਓ ਕੇਜਰੀਵਾਲ ਨੂੰ ਤੇ ਹਰ ਔਰਤ ਨੂੰ ਦਊਂਗਾ ਮੈਂ 1000 ਰੁਪਿਆ ਮੈਂ ਉਹ ਗੱਡੀ ਰੋਕੀ ਤੇ ਮੈਂ ਉਹਦੇ ਬੋਰਡ ਦੇ ਉੱਤੇ ਜਿੱਥੇ ਲਿਖਿਆ ਸੀ ਹਰ ਔਰਤ ਨੂੰ ਦੂੰਗਾ 1000 ਰੁਪਿਆ ਉੱਤੇ ਇੱਕ ਲਾਈਨ ਹੋਰ ਸੀ ਜਿਹੜੀ ਦਿਖ ਨਹੀਂ ਰਹੀ ਸੀ ਬਹੁਤ ਛੋਟੀ ਲਿਖੀ ਜੀ ਮੈਂ ਗੱਡੀ ਰੋਕ ਕੇ ਬੋਰਡ ਕੋਲੇ ਗਿਆ ਮੈਂ ਕਿ ਫੋਟੋ ਵੀ ਮੇਰੇ ਕੋਲੇ ਹੈਗੀ ਉੱਤੇ ਲਿਖਿਆ ਸੀ ਜੇ ਸੈਂਟਰ ਸਰਕਾਰ ਪੈਸਾ ਦੇ ਤੋ ਫਿਰ ਦੇਵਾਂਗੇ ਮੈਂ ਪੁੱਛਣਾ ਚਾਹਣਾ ਹੈ ਨਿਆਲ ਸਿੰਘ ਵਾਲਿਓ ਵਾਲਿਓ ਆ ਝਾੜੂ ਵਾਲੇ ਕਿੱਥੇ ਦੇਖੇ ਆ ਆ ਜਿਹੜੇ ਕੰਧਾਂ ਤੇ ਲਿਖਿਆ ਹੁੰਦਾ ਸੀ ਇੱਕ ਮੂੰਕਾ ਦੇ ਦਿਓ ਕੇਜਰੀਵਾਲ ਨੂੰ ਝਾੜੂ ਦੇ ਦਿਓ ਕਿੱਥੇ ਆ ਕੇਜਰੀਵਾਲ ਆਪਣੇ ਘੜੇ ਪੈ ਗਏ ਕਿੱਥੇ ਆ ਕੇਜਰੀਵਾਲ ਕਿੱਥੇ ਭਗਵੰਦ ਮਾਨ ਇੱਥੇ ਹੜ ਆ ਗਏ ਕਿੱਥੇ ਆ ਕੇਜਰੀਵਾਲ ਇੱਥੇ ਨਰਮਾ ਤਬਾਹ ਹੋ ਗਿਆ ਝੋਨਾ ਫਸਲ ਖਰਾਬ ਹੋ ਗਈ ਕਿੱਥੇ ਆ ਕੇਜਰੀਵਾਲ ਕਿੱਥੇ ਝਾੜੂ ਵਾਲ ਕਿੱਥੇ ਭਗਵੰਦ ਮਾਨ ਤੇ ਤੁਸੀਂ ਯਾਦ ਕਰੋ ਤੁਹਾਡੇ ਆਪਣੇ ਬਾਪੂ ਬਾਦਲ ਦੀ ਸਰਕਾਰ ਹੁੰਦੀ ਸੀ ਗੜੇ ਰਾਤ ਨੂੰ ਪੈ ਜਾਂਦੇ ਤੁਸੀਂ ਆਪਣੇ ਖੇਤ ਜੁਰੇ ਜਾਣ ਤੋਂ ਪਹਿਲੇ ਪਹਿਲੇ ਬਾਪੂ ਬਾਦਲ ਉੱਤੇ ਹੁੰਦੇ ਸੀ ਲੀਡਰ ਲੀਡਰ ਬੰਨਾ ਬਹੁਤ ਔਖਾ ਹੈ ਇਕ ਰਾਤ ਚ ਲੀਡਰ ਨਹੀਂ ਬਣ ਸਕਦੇ ਜਿਵੇਂ ਤੁਸੀਂ ਸੋਚਦੇ ਹੋ ਲੀਡਰ ਬੰਦਾ ਬੰਦਾ ਪੀੜੀਆਂ ਟੱਪ ਜਾਂਦੀਆਂ ਹੈ ਵਿਸ਼ਵਾਸ ਕਰਨਾ ਲੀਡਰ ਤੇ ਕੌਮ ਨੂੰ ਪੀੜੀਆਂ ਟੱਪ ਜਾਂਦੀਆਂ ਬਾਪੂ ਪਾਦਲ ਨੇ 70 ਸਾਲ 103 ਸਾਲ ਆਕਾਲੀ ਦਲ ਦੇ ਇਤਿਹਾਸ ਵਿੱਚ 70 ਸਾਲ ਆਕਾਲੀ ਦਲ ਦੀ ਸੇਵਾ ਕੀਤੀ ਵਰਕਰ ਤੋਂ ਲੈ ਕੇ ਲੀਡਰਸ਼ਿਪ ਤੱਕ 70 ਸਾਲ 40 ਸਾਲ ਤੱਕ ਵਹੀ ਕੀਤੀ ਆਪਾਂ ਬਾਰ ਬਾਰ ਉਹਨਾਂ ਨੂੰ ਯਾਦ ਕਿਉਂ ਕਰਦੀਆਂ ਕਿਉਂਕਿ ਉਹ ਜਵਾਨ ਤੇ ਪੱਕੇ ਸੀ ਅਕਾਲੀ ਦਲ ਕਿਉਂਕਿ ਅਸੀਂ ਜਿਉਣਾ ਮਰਨਾ ਇੱਥੇ ਆ ਸਾਡਾ ਘਰ ਹੈ ਅਸੀਂ ਕਿਤੇ ਧੋਖਾ ਨਹੀਂ ਦੇਵਾਂਗੇ ਅਸੀਂ ਕਿਤੇ ਝੂਠ ਨਹੀਂ ਬੋਲਾਂਗੇ ਕਿਉਂਕਿ ਅਸੀਂ ਜਿਉਣਾ ਮਰਨਾ ਇੱਥੇ ਆ ਆ ਝਾੜੂ ਵਾਲਿਆਂ ਨੂੰ ਕੋਈ ਫਿਕਰ ਜੋ ਮਰਜ਼ੀ ਝੂਠ ਬੋਲੋ ਅਗਲੀ ਵਾਰ ਦੁਕਾਨ ਬੰਦ ਕਰਕੇ ਹੋਰ ਕਿਤੇ ਚੱਲ ਪੈਣਗੇ ਤੁਸੀਂ ਕਹਿੰਦੇ ਆ ਕਾਂਗਰਸੀਆਂ ਨੂੰ ਕੋਈ ਫਿਕਰ ਹੈ ਹੁਣ ਆ ਭਗਵੰਤ ਮਾਨ ਆ ਮੁੱਖ ਮੰਤਰੀ ਕਹਿਣ ਦੇ ਲਾਇਕ ਹੈ ਇਹਦੀ ਸ਼ਕਲ ਲੱਗਦੀ ਹੈ ਮੁੱਖ ਮੰਤਰੀ ਦੀ ਮੈਂ ਤੁਹਾਨੂੰ ਪੁੱਛਣਾ ਚਾਹਣਾ ਹੈ ਦੇਖੋ ਇੰਨਾ ਟੀਟ ਹੈ ਇੰਨਾ ਬਦਨਾਮ ਕਰਤਾ ਪੰਜਾਬ ਨੂੰ ਦੇਖੋ ਇੱਕ ਪੰਜਾਬ ਦਾ ਮੁੱਖ ਮੰਤਰੀ ਪੰਜਾਬ ਦੀ ਸ਼ਾਨ ਹੁੰਦੀ ਹੈ ਆਈ ਮੁੱਖ ਮੰਤਰੀ ਜਰਮਨੀ ਗਿਆ ਕਿਉਂਕਿ ਇਹਨੂੰ ਸ਼ਰਾਬ ਪੀਣ ਦੀ ਬਿਮਾਰੀ ਹੈ ਇੰਨੀ ਸ਼ਰਾਬ ਪੀ ਲਈ ਤੇ ਜਹਾਜ਼ ਚ ਡਿੱਗਦਾ ਗਿਆ ਤੇ ਜਹਾਜ਼ ਦੇ ਕੈਪਟਨ ਨੇ ਕਿਹਾ ਇਹਨੂੰ ਲਾਓ ਦੇਖੋ ਕਿੰਨੀ ਵੱਡੀ ਬੇਇੱਜ਼ਤੀ ਆਪਣੇ ਮੁੱਖ ਮੰਤਰੀ ਦੀ ਹੈ ਤੇ ਨਹੀਂ ਠੀਕ ਕੋਈ ਗੱਲ ਨਹੀਂ ਤੇ ਕੀ ਕਹਿੰਦਾ ਹੁੰਦਾ ਸੀ ਕਹਿੰਦੇ ਜੀ ਕਾਲੀ ਗਨਮੈਨ ਰੱਖਦੇ ਐ ਆ ਕੀ ਰੱਖਦਾ ਫੌਜ ਰੱਖਦਾ ਹੁਣ ਫੌਜ ਆ ਕੋਈ ਝਾੜੂ ਵਾਲੇ ਲੋਟਰੀ ਕਰਤੀ ਤੁਸੀਂ ਮੈਂ ਸਹੀ ਦੱਸਾਂ ਲੋਟਰੀ ਕਰਦੀ ਮੈਨੂੰ ਦੱਸ ਰਹੇ ਸੀ ਕਾਂਗਰਸੀ ਤਾਂ ਪੀਣਾ ਲੈਂਦੇ ਸੀ ਆ ਤਾਂ ਡੇਲੀ ਲੈਣ ਲੱਗੇ ਦਿਹਾੜੀ ਲੈਣ ਲੱਗੇ ਲੋਕਾਂ ਤੋਂ ਕੋਈ ਮੁੱਖ ਮੰਤਰੀ ਨਾ ਦੇ ਐਮਐਲਏ ਐਮਐਲਏ ਕਹਿੰਦੇ ਲਾਈਫ ਹੈ ਤੁਹਾਡੇ ਐਮਐਲਏ ਤੁਹਾਡੇ ਸੁੱਖ ਸੁਖ ਦੇ ਸਾਥੀ ਹੈ ਆ ਭਗਵਾਨਤਮਾਨ ਸਾਥੀ ਹੈ ਅੱਜ ਕੀ ਹੋ ਰਿਹਾ ਹੈ ਰੋਜ ਕਹਿਤੀ ਰੋਜ ਮਾਰਡਰ ਹੋ ਰਿਹਾ ਹੈ ਲੁੱਟਿਆ ਜਾ ਰਿਹਾ ਹੈ ਅੱਜ ਪਰसों ਜੋ 17 18 ਦਿਨੋਂ ਦੁੱਖ ਹੀ ਲੁੱਟ ਕੇ ਲੈ ਗਏ ਗੈਂਚ ਦਾ ਰਾਜ ਕਰ ਰਹੇ ਹੈ ਜਿਹੜੇ ਆਪਣੇ ਪੰਜਾਬ ਦੇ ਇੰਡਸਟਰੀ ਹੈ ਵਪਾਰੀ ਹੈ ਪੰਜਾਬ ਨੂੰ ਛੱਡ ਕੇ ਯੂਕੇ ਜਾਣ ਲੱਗ ਗਏ ਜਿੱਥੇ ਯੂਕੇ ਤੋਂ ਲੋਕ ਪੰਜਾਬ ਤੋਂ ਹੁੰਦੇ ਸੀ ਆਪਾਂ ਆਪਣਾ ਨੁਕਸਾਨ ਕਰ ਲਿਆ ਆਪਣਾ ਨੁਕਸਾਨ ਕਰ ਲਿਆ ਜੇ ਹਲੇ ਵੀ ਨਹੀਂ ਸਮਝੋਗੇ ਤੇ ਫਿਰ ਫਿਰ ਬਹੁਤ ਲੇਟ ਹੋ ਜਾਊਗਾ ਖਾਲਸਾ ਜੀ ਬਹੁਤ ਲੇਟ ਹੋ ਜਾਊਗਾ ਇੱਕ ਨਵੀਂ ਚੀਜ਼ ਦੱਸ ਦਿਓ ਇਹਨਾਂ ਝਾੜੂ ਵਾਲਿਆਂ ਦੀ ਇੱਕ ਨਵੀਂ ਘਰ ਵਾਲੀ ਤੋਂ ਬਗੈਰ ਇੱਕ ਨਵੀਂ ਚੀਜ਼ ਹੋਣੀ ਪਿਆ ਕਰਦੀ ਮੈਨੂੰ ਲੱਗਦਾ ਹਰ ਦੂਜੇ ਮਹੀਨੇ ਝਾੜੂ ਵਾਲੇ ਜਿੰਨੇ ਸਾਰੇ ਵਿਆਹ ਕਰਾਈ ਜਾਂਦੇ ਬਸ ਸਾਰਿਆਂ ਦੇ ਮੱਲੇ ਦਾ ਵਿਆਹ ਹੋ ਜਾਣਾ ਐਸ ਕਰਕੇ ਖਾਸ ਕਰਕੇ ਮੈਂ ਕਹਿਣਾ ਚਾਹਣਾ ਆ ਝਾੜੂ ਵਾਲੇ ਦੀ ਬਿਮਾਰੀ ਇਤਰੋਂ ਚੱਲੀ ਸੀ ਮੱਲਾ ਦਾ ਸੰਗਰੂਰ ਬਨਾਲਾ ਹਰਨਾਲ ਸਿੰਘ ਵਾਲਾ ਇੱਧਰ ਦੀ ਉਹ ਇੱਥੇ ਕੋਈ ਸਪਰੇਅ ਸਤੂ ਕਰਦੇ ਉਹ ਵੱਜਾਂਗੇ ਆਪਾਂ ਇਥੋਂ ਹੀ ਕਰ ਲੀਏ ਦੇਖੋ ਤੁਸੀਂ ਆਪਣੀ ਫੌਜ ਨੂੰ ਕਮਜ਼ੋਰ ਕਰਤਾ ਕਾਲੀ ਦਲ ਨੂੰ ਤੁਹਾਡੇ ਗੁਰੂ ਘਰਾਂ ਤੇ ਕਬਜ਼ੇ ਕਰਨ ਲੱਗ ਗਏ ਕਿਸੇ ਦੇ ਅੰਗਰੇਜ਼ਾਂ ਦੀ ਹਿੰਮਤ ਨਹੀਂ ਸੀ ਅੱਜ ਤੱਕ ਕਿਸੇ ਦੀ ਹਿੰਮਤ ਨਹੀਂ ਸੀ ਅੱਜ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਕਾਬੂ ਕਾਬਜ ਹੋ ਗਏ ਹੋ ਤੱਕ ਹਜ਼ੂਰ ਸਾਹਿਬ ਤੇ ਤੱਕ ਤੱਕ ਬੰਦਾ ਸਾਹਿਬ ਦੀ ਕਮੇਟੀ ਦੇ ਕਾਬੂਜ ਹੋ ਗਏ ਹੋ ਉਹ ਤੱਕ ਤਾਂ ਜਿਨ੍ਹਾਂ ਨੂੰ ਸਿੱਖੀ ਬਾਰੇ ਨਹੀਂ ਪਤਾ ਜਿੰਨਾਂ ਤੇ ਥੋੜੇ ਗੁਰੂ ਕੈਂਜੀਪੀਸੀ ਤੁਹਾਡੀ ਆਪਣਾ ਪਾਰਲੀਮੈਂਟ ਹੈ ਜਿਹੜੀ ਆਪਣੀ ਤਾਕਤ ਹੈ ਦੇਖੋ ਇੰਨੀ ਹਿੰਮਤ ਹੋ ਗਈ ਉਹਨਾਂ ਨੂੰ ਪਤਾ ਲੱਗ ਗਿਆ ਨਹੀਂ ਫੌਜ ਹੀ ਕਮਜ਼ੋਰ ਹੈ ਤੇ ਐਜੀਪੀਸ ਨੂੰ ਤੋੜ ਕੇ ਹਰਿਆਣਾ ਅਲੱਗ ਕਰ ਦਿੱਤਾ ਆ ਹਰਿਆਣੇ ਦੀਆਂ ਵੋਟਾਂ ਪੜੀਆਂ ਨਹੀਂਆਂ ਸੀ ਤੁਸੀਂ ਦੇਖਿਆ ਵੋਟਾਂ ਸਿੱਖਾਂ ਦੀ ਵੋਟਾਂ ਹੀ ਨਹੀਂ ਬਣਾਈਆਂ ਉਹਨਾਂ ਨੇ ਆਪਣੇ ਬੰਦੇ ਬਣਾ ਲਏ ਉਹਨਾਂ ਨੂੰ ਪਤਾ ਕਿ ਆਪਾਂ ਤਾਕਤ ਗੁਰੂ ਕ ਆਪਣੇ ਖਾਲਸਾ ਪੰਥ ਦੀ ਤਾਕਤ ਹੈ اپنی एकता ਆਪਣੀ ਜਿਹੜੀ ਤਾਕਤ ਆ ਗੁਰੂ ਘਰਾਂ ਤੋਂ ਆਪ ਨੂੰ ਤਾਕਤ ਮਿਲਦੀ ਹੈ ਉਹ ਕਹਿੰਦੇ ਉਹ ਤਾਕਤ ਜਿੱਥੇ ਮਿਲਦੀ ਹੈ ਉੱਥੇ ਹੀ ਹਮਲਾ ਕਰੋ ਤੇ ਤੁਸੀਂ ਜਦੋਂ ਇੱਥੇ ਗੁਰੂ ਘਰਾਂ ਦੀ ਵੜ ਗਏ ਥੋੜੇ ਘੜਾਂ ਚ ਵੜ ਗਏ ਤੇ ਉਦੋਂ ਜਾਗੋਗੇ ਆ ਜਿਹੜਾ ਆਉਂਦਾ ਤੁਸੀਂ ਬਿਆਨ ਪੜ ਲਓ ਝਾੜੂ ਵਾਲਿਆਂ ਦਾ ਬਿਆਨ ਹੋਊਗਾ ਇਕੱਲਾ ਹੋਰ ਸੁਖਵੀਰ ਸਿੰਘ ਬਾਦਲ ਬਾਦਲ ਪ੍ਰਵਾਦ ਤੇ ਕਾਲੀਦ ਹੋਰ ਕੋਈ ਬੋਲਦਾ ਹੀ ਨਹੀਂ ਕੋਈ ਕਾਂਗਰਸੀ ਦੀ ਸੁਖਵੀਰ ਸਿੰਘ ਬਾਦਲ ਕਾਲੀ ਦਲ ਵੱਡੇ ਬਾਦਲ ਸਾਹਿਬ ਦਾ ਪਹਿਲੇ ਨਾਂ ਲੈਂਦੇ ਸੀ ਉਹਨਾਂ ਦੇ ਬਗੈਰ ਕੋਈ ਸਾਡੇ ਤੋਂ ਬਗੈਰ ਕੋਈ ਨਾ ਹੀ ਨਹੀਂ ਲੈਂਦਾ ਇੱਕ ਦੂਜੇ ਦਾ ਖਰਾਬ ਤਾਂ ਬੋਲਦੇ ਨਹੀਂ ਉਹਨਾਂ ਨੂੰ ਪਤਾ ਹੈ ਕਿ ਪੰਜਾਬ ਵਿੱਚ ਜੇ ਉਹਨਾਂ ਨੇ ਆਉਣਾ ਤੇ ਕਾਲੀ ਦਲ ਨੂੰ ਖਤਮ ਕਰ ਦੋਗੇ ਤਾਂ ਤਾਂ ਹੋਵਾਂਗੇ ਪਿਛਲੇ 7-8 ਸਾਲ ਬਰਬਾਦ ਕਰ ਦਿੱਤਾ ਪਰ 7-8 ਸਾਲ 7-8 ਸਾਲ ਕਿਵੇਂ ਤਰੱਕੀ ਚੱਲ ਰਹੀ ਸੀ ਤੁਸੀਂ ਮੈਂ ਆਪ ਕਹਿੰਦਾ ਤੁਸੀਂ ਆਪਣੇ ਨਿਹਾਲ ਸਿੰਘ ਵਾਲੇ ਵਾਲੇ ਮੋਗੇ ਵਾਲੇ ਆਪਣੇ ਜਿੰਨੇ ਹਲਕੇ ਆਪਾਂ ਬਣਾਏ ਸਾਰੇ ਜਿੰਨੇ ਤੁਸੀਂ ਚਾਰੋਂ ਤਰਫ ਦੇਖ ਲਓ ਜੋ ਕੁਝ ਵੀ ਬਣਿਆ ਜੋ ਕੁਝ ਵੀ ਕੀਤਾ ਤੁਹਾਡੀ ਆਪਣੀ ਮਾਂ ਪਾਪੀ ਨੇ ਕੀਤਾ ਤਾਂ ਇਸ ਕਰਕੇ ਮੈਂ ਤੁਹਾਨੂੰ ਅੱਜ ਆਈ ਬੇਨਤੀ ਕਰਨਾ ਆ ਬਚਾ ਲਓ ਆਪਣੇ ਪੰਜਾਬ ਨੂੰ ਬਚਾ ਲੋ ਆ ਤੁਹਾਡੇ ਦੇ ਮੋਢਿਆਂ ਤੇ ਜੰਗਾਰੀ ਹੈ ਜੇ ਗਲਤ ਫੈਸਲਾ ਬਾਰ ਬਾਰ ਕਰਦੇ ਰਹੇ ਤੇ ਪੰਜਾਬ ਡੁੱਬ ਗਿਆ ਫਿਰ ਐ ਨਾ ਕਿਉ ਆ ਕਿਉਂ ਡੁੱਬਿਆ ਫਿਰ ਆਪਾਂ ਹਿੱਸੇਦਾਰ ਹੋਵਾਂਗੇ ਭਾਗੀਦਾਰ ਹੋਵਾਂਗੇ ਡੋਬਣ ਵਾਸਤੇ ਜੇ ਪੰਜਾਬ ਡੁੱਬ ਗਿਆ ਕਮਜ਼ੋਰ ਹੋ ਗਿਆ ਇੱਥੇ ਬੁਰਾ ਹਾਲ ਹੋ ਗਿਆ ਆਪਣੀਆਂ ਅਗੜੀਆਂ ਪੀੜੀਆਂ ਦਾ ਕੀ ਬਰੂਗਾ ਆਪਾਂ ਆਪਣੇ ਕੋਲ ਹੋਰ ਤਾਂ ਕੋਈ ਸੂਬਾ ਹੈ ਨਹੀਂ ਕਿੱਥੇ ਜਾ ਕੇ ਰਹਿ ਪਾਂਗੇ ਰੇਣਾ ਇੱਥੇ ਜੇ ਰੈਣਾ ਇੱਥੇ ਘਰ ਆਪਣਾ ਇੱਥੇ ਹੈ ਤੇ ਕਿਉਂ ਆਪ ਆਪਣੇ ਘਰ ਨੂੰ ਬਰਬਾਦ ਕਰਨ ਤੇ ਲੱਗੇ ਨੇ ਹਲੇ ਤੱਕ ਨਹੀਂ ਪਛਾਨਦੇ ਕਿ ਆਪਣਾ ਕਿਹੜਾ ਤੇ ਪਰਾਇਆ ਕਿਹੜਾ ਅਕਾਲੀ ਦਲ ਤੋਂ ਬਗੈਰ ਸਾਰੇ ਦਿੱਲੀ ਦੀਆਂ ਤਾਕਤਾਂ ਹੁਕਮ ਉੱਥੇ ਆਉਂਦੇ ਆ ਉਹਨਾਂ ਦਾ ਕੋਈ ਲਗਾ ਨਹੀਂ ਤੁਹਾਡੀ ਆਪਣੀ ਮਾਂ ਪਾਪੀ ਅਕਾਲੀ ਦਲ ਹੈ ਖੇਤਰੀ ਪਾਰਟੀ ਹੈ ਤੁਹਾਡੇ ਵਾਸਤੇ ਜਿਉਂਦੀ ਹੈ ਤੁਹਾਡੇ ਵਾਸਤੇ ਮਰਦੀ ਹੈ ਤੁਹਾਡੇ ਹੱਥ 'ਚ ਆਪਣੀ ਫੌਜ ਨੂੰ ਤਗੜਾ ਕਰ ਲੋ ਜਾਂ ਕਮਜ਼ੋਰ ਕਰ ਲੋ ਪਰ ਜੇ ਤਗੜਾ ਕਰੋਗੇ ਖੁਸ਼ੀਆਂ ਮਿਲਗੀਆਂ ਤੁਹਾਡੀ ਤਾਕਤ ਬਣੂਗੀ ਤੇ ਜੇ ਕਮਜ਼ੋਰ ਕਰ ਲਿਆ ਤੇ ਆਪਣੇ ਦੀ ਵਰ ਜਾਣਗੇ ਤੇ ਆਪਣੇ ਨੁਕਸਾਨ ਕਰਨਗੇ ਅੱਜ ਦੇ ਪਵਿੱਤਰ ਦਿਹਾੜੇ ਤੇ ਮੈਨੂੰ ਮੱਖਣ ਦੀ ਕਰਿਆ ਸੀ ਕਬੱਡੀ ਦਾ ਕਹ ਲਿਓ ਮੈਂ ਕਿਹਾ ਸਾਰਾ ਕੁਝ ਹੀ ਬੰਦ ਕਰਤਾ ਮੈਂ ਪਸ਼ੂ ਮੇਲੇ ਕਰਾਉਂਦਾ ਸੀ ਉਹ ਬੰਦ ਕਰਤੇ ਕਬੱਡੀ ਕਰਾਉਂਦਾ ਸੀ ਉਹ ਬੰਦ ਕਰਤੇ ਮੈਂ ਕਹਿੰਦਾ ਨਵੀਂ ਘਰ ਵਾਲੀ ਦੇ ਬਗੈਰ ਕੁਝ ਵੀ ਨਹੀਂ ਲਿਆਂਦਾ ਇਹਨਾਂ ਨੇ ਮੈਂ ਤੈਨੂੰ ਅੱਜ ਦੱਸਾਂ ਤੋਏਜ਼ ਕਰਕੇ ਮੱਖਣ ਜੀ ਹੁਣ ਮੈਨੂੰ ਕਹਿੰਦੀ ਲੋੜ ਨਹੀਂ ਥੋਨੂਗਾ ਘਰ ਘਰ ਦੀ ਆਵਾਜ਼ ਹੈ ਘਰ ਘਰ ਦੀ ਆਵਾਜ਼ ਹੈ ਤੇਜ਼ ਕਰਕੇ ਆ پارਲੀਮੈਂਟ ਦੇ ਇਲੈਕਸ਼ਨ ਆ ਗਿਆ ਸਾਰੇ ਕਹਿੰਦੇ ਐ ਕਿ ਕਾਲੀ ਲੰਗੋ ਦੀ ਹਰਾਉਣਾ ਸਾਰੇ ਕਹਿੰਦੇ ਐ ਅਸੀਂ ਤੇ ਥੋਡੀ ਕਚੈਰੀ ਚ ਐ ਸਾਡੇ ਸਿਰ ਤੇ ਹੱਥ ਰੱਖ ਦਿਓ ਸਾਨੂੰ ਤਗੜਾ ਕਰ ਦਿਓ ਤੇ ਪੰਜਾਬ ਤਗੜਾ ਹੋ ਜਾਊਗਾ ਤੇ ਤੁਹਾਨੂੰ ਮੈਂ ਇਹਨਾਂ ਕਹਿਣਾ ਸਰਕਾਰ ਵਾਪਸ ਆ ਜਾਊਗੀ ਪੰਥ ਦੀ ਸਰਕਾਰ ਕਾਲੀ ਦਲ ਦੀ ਪਿੰਡਾਂ ਦੀ ਸਰਕਾਰ ਲਿਆਓ ਉਹਦੇ ਬਾਅਦ ਦੇਖੋ ਵਾਪਸ ਤੁਹਾਡੇ ਚਿਹਰਿਆਂ ਤੇ ਖੁਸ਼ੀਆਂ ਹੋਣਗੀਆਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ